ਸਾਡੇ ਘਰੇ ਭੁਚਾਲ ਆ ਗਏ ਫਿਰ। ਬਸ ਨਹੀਂ, ਆ ਜਾ, ਕੰਮ ਕਰ। ਸ਼ਾਪਿੰਗ ਕਰਕੇ ਆਈ ਹੈ?
ਹਾਂ।
ਪਤਾ ਨਹੀਂ।
ਉਹ ਵੀ ਕਰਮਨ ਚੱਲੀ ਹੈ ਕੈਨੇਡਾ। ਵੱਟਾਂ ਪੈ ਚੁੱਕੀਆਂ, ਇਸ ਹਿਸਾਬ ਨਾਲ ਅਸੀਂ ਆਏ ਹਾਂ ਦੇਖਣ। ਇਹ ਜਿੰਦਰੀ ਨਹੀਂ, ਇਹ ਹੈਗੀ ਹੈ ਚਕਿੰਦਰੀ। Hello guys, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ। ਇੱਧਰ ਸਾਡੇ ਘਰੇ ਭੁਚਾਲ ਆ ਗਏ।
ਮਨੀ ਪਲਾਂਟ ਆਪਾਂ ਦੇ ਢੱਕ ਉਹਨੂੰ ਬੂਟਾ ਚ।
ਹੋਰ ਮਨੀ ਪਲਾਂਟ ਤੇ ਕੋਰਾ ਪੈਂਦਾ, ਇਹ ਖਤਰਾ ਰੱਖ ਦਾਂਗੇ। ਇਹ ਇਹਦੇ ਪੱਤੇ ਕਾਲੇ ਹੋ ਜਾਣਗੇ ਠੰਡ 'ਚ। ਲਓ ਵੀ ਬਸ ਨਹੀਂ, ਆ ਜਾ, ਕੰਮ ਕਰ। ਪਧਾਰੀਏ ਪਧਾਰੀਏ। ਇਸ ਥਾਂ ਬਦਲਤੀ।
ਮੈਨੂੰ ਪਤਾ ਲੱਗ ਗਿਆ।
ਮੰਮੀ
ਕੀ ਹਾਲ ਹੈ?
ਪਈਆਂ ਅੰਦਰ ਹੈਗੇ ਤੇ ਦੋ ਜਣੇ।
ਨੌਲੇਜ ਹੈ ਨੌਲੇਜ।
ਹੂੰ ਗਿੱਲੀ ਅੰਜੀਰ ਤਾਂ ਜਮਾ ਵੀ ਨਾ ਗਾਓ। ਹਾਂ, ਆਹ ਕੌਣ ਖੜਾ ਹੈ ਮਾਮਾ ਜੀ?
ਕਿੱਥੇ? ਟਿਕਟ ਕਟਾ ਲੈ ਪੁੱਛੀ ਪੁੱਛੀ ਪੁੱਛੀ, ਹੌਲੀ ਕਰ ਰਹੇ ਵੀ ਟਿਕਟ ਕੱਟਾਂਗੇ ਤੇਰੇ ਵੀ ਰੁਕੀ।
ਹਾਰਨ ਵਾਰੀ ਟਿਕਟ ਨਹੀਂ ਕੱਟ ਲਾ, ਟਿਕਟ ਕੱਟ ਲਾ। ਅੱਜ ਆਏ ਆ ਸਾਡੇ ਨਾਨਕੇ ਤੇ ਹੁਣ ਅਸੀਂ ਸੱਥ ਚ ਜਾਈ ਜਾਂਦੇ ਆ।
ਸਾਥੀ ਤਾਸ਼ ਖੇਡਣ।
ਬਸ ਨਮਕੀਨ ਲੈ ਕੇ ਆਈ ਜਿਹੜਾ ਤੁਹਾਡੇ ਸਵਾਦ ਹੁੰਦਾ ਇੱਥੇ।
ਉਹ ਤਾਂ ਨਹੀਂ ਆਣਾ ਜਮਾ ਵੀ, ਉਹ ਤਾਂ ਬਾਹਰ।
ਹਾਂ, ਬਸ ਠੀਕ ਹੈ।
ਕੀ ਆ ਯਾਰ ਵੀ?
ਸ਼ਾਪਿੰਗ ਕਰਕੇ ਆਈ ਹੈ?
ਹਾਂ।
ਪਤਾ ਨਹੀਂ।
ਗਿਆ।
ਚਰਨ ਲੈ ਕੇ ਕਿ ਬਾਈ ਬਲਜਿੰਦਰ ਨੂੰ ਕੱਲੇ ਨੂੰ।
ਹਾਂ, ਉਹ ਕਹਿੰਦਾ ਯਾਰ ਮੈਂ ਤਾਂ ਬਹੁਤ ਤੰਗ ਹੋਇਆ, ਹੁਣ ਤਾਂ ਮੈਂ ਸੱਠ ਰੁਪਏ ਲਊਂਗਾ, ਮੈਂ ਦੇ ਦੂੰਗੀ।
ਸ਼ੁਕਰ ਆ ਜਿੰਦਾ।
ਉੱਠ ਗਏ, ਉੱਥੇ ਉੱਠ ਗਏ, ਉੱਥੇ ਜਾ ਕੇ ਮੱਥਾ ਮੁੱਥਾ ਟੇਕਿਆ ਤੇ ਫਿਰ ਆਉਂਦੇ ਸੀਗੇ ਜਦੋਂ ਤੇ ਉਹ ਕਹਿੰਦਾ ਚੱਲ ਬਠਿੰਡੇ ਉੱਥੇ ਚੌਂਕ ਚ ਲਾ ਦੂੰ। ਫਿਰ ਕਰਦਾ ਕਰਦਾ ਨਹੀਂ ਯਾਰ, ਕਹਿੰਦਾ ਮੈਂ ਐਂ ਦੀ ਜਾਣਾ, ਕਹਿੰਦਾ ਲੰਬੀ ਵਿੱਚ ਦੀ ਜਾਊਂਗਾ ਤੇ ਅਸੀਂ ਇਹ।
ਨਾਨਕੇ ਆਏ ਸੀ ਵੀ, ਨਾਨਕੇ ਆਏ ਸੀ। ਐਨੇ ਗਿੱਲੀ ਹੋਈ ਵੀ ਸੀਗੀ। ਉਹ ਵੀ ਕਰਮਨ ਚੱਲੀ ਹੈ ਕੈਨੇਡਾ, ਹਨਾ ਮਾਮਾ ਜੀ? ਕਰਮਨ ਕੈਨੇਡਾ ਚੱਲੀ ਹੈ। ਹੋਰ ਤੇਰੇ ਵਾਸਤੇ ਤਾਂ ਇੱਕ ਹੀ ਬਹੁਤ ਹੈ। ਉਹ ਵੀ ਮਿੱਤਰੋ ਨਾਨਕੇ ਆਏ ਸੀ ਤੇ ਹੁਣ ਇਹ ਚੱਲੀ ਹੈ।
ਹੋਰ ਕੀ ਤੰਗ ਨਹੀਂ ਆਈ ਮੈਂ ਭੋਗ ਤੇ ਚਾਚੀ ਲਾਂਭਾ ਦਿੰਦੀ ਸੀ ਤੇਰੀ ਮੰਮੀ ਜਾਣ ਕੇ।
ਚੰਗਾ ਜੀ ਫਿਰ।
ਉਹ ਮੈਂ ਤੈਨੂੰ ਕਹਾਂ ਕਿਆ ਪਤਾ ਨਹੀਂ ਮੈਨੂੰ ਸੰਗ ਵੀ ਲੱਗਦੀ ਨਹੀਂ ਹੈ।
ਚੀਕੂ ਦਾ ਤੇ ਜਾਮਨ ਦਾ ਕਿੰਨਾ ਕੁ ਫਰਕ ਹੈ?
ਆ ਹੈਗਾ ਜਾਮਣ।
ਚੰਗਾ ਭਾਈ।
ਚੰਗੋ ਭਾਈ।
ਚੰਗਾ ਜੀ।
ਆਇਆ ਵੱਲ ਤਾਂ ਤੇਰਾ ਹੀ ਪੜੂਸਾਂ। ਆਇਆ ਆਇਆ ਵੱਲ ਤਾਂ ਤੇਰਾ ਹੀ ਪੜੂਸਾਂ। ਤੈਨੂੰ ਤਾਂ ਤੋਰ ਗਏ।
ਕੈਨੇਡਾ ਵਾਲਿਆ ਆ ਨਾ ਮਿ ਆਉਣੇ ਆ, ਤੁਸੀਂ ਚੱਲੋ।
ਆਇਓ।
ਲਓ ਵੀ ਨਾਨਕੇ ਆਏ ਸੀ, ਦੋ ਦਿਨ ਲਾ ਗਏ, ਹੁਣ ਘਰ ਹੋ ਜਾਣਾ ਈ ਸੁੰਨਾ। ਹੁਣ ਘਰ ਸਹਿ ਸਹਿ ਕਰੂਗਾ ਰਿਸ਼ਤੇਦਾਰ ਤਿੰਨ ਜਾਵੜੇ।
ਹਾਂ।
ਇੱਧਰ ਵੀ ਰਿਸ਼ਤੇਦਾਰ ਆਏ ਸੀ, ਇਹਨਾਂ ਨੇ ਆਪ- ਉਹਨਾਂ ਦਾ ਜਵਾਕ ਰੱਖ ਲਿਆ।
ਆਪਦਾ ਜਵਾਕ ਤੋਰਤਾ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ। ਆਪਾਂ ਖੇਤ 'ਚ ਥਾਂ ਛੱਡੀ ਸੀਗੀ ਸਬਜ਼ੀ ਬੀਜਣ ਵਾਸਤੇ, ਕਿਉਂਕਿ ਵਧੀਆ ਹੁੰਦੀ ਆ ਨਾ ਘਰ ਦੀ ਵੀ ਤੇ ਪ੍ਰੋਫਿਟ ਵੀ ਇਸ 'ਚ ਵੱਧ ਹੈਗਾ। ਤੇ ਪਹਿਲਾਂ ਵੀ ਆਪਾਂ ਘਰੇ ਉਹਨਾਂ ਨੂੰ ਜਿਹੜੀਆਂ ਵੱਲਾਂ ਵੁੱਲਾਂ ਹੈਗੀਆਂ ਉਹ ਘਰੇ ਲਾਵਾਂਗੇ। ਬੂਰੇ ਵਿੱਚ ਲਾਉਂਦੇ ਹੁੰਦੇ ਪਾਪਾ, ਤੇ ਪਿਛਲੀ ਪਹਿਲਾਂ ਵੀ ਬਹੁਤ ਟਾਈਮ ਪਹਿਲਾਂ ਪਹਿਲਾਂ ਤਾਂ ਭਿਉਣਗੇ ਪਾਪਾ ਵੀ।
ਹੈਂ, ਨਾਰੀਅਲ ਦਾ।
ਇਹ ਹੈਗੀਆਂ ਤੋਰੀਆਂ, ਲੋਕੀ,
ਜੋ ਕਿ ਮੈਨੂੰ ਜਮਾਂ ਨਹੀਂ ਪਸੰਦ।
ਜੋ ਮੈਨੂੰ ਜਮਾਂ ਨਹੀਂ ਪਸੰਦ। ਮੈਨੂੰ ਪਸੰਦ ਹੈ ਕੱਦੂ, ਇਹ ਮੰਮਾ ਨੂੰ ਪਸੰਦ ਹੈ। ਇੰਨੀਆਂ ਵੀ ਜੀ ਜਾਂਦੀਆਂ, ਦੇਖ ਲਓ ਤੁਹਾਡੇ ਵਾਸਤੇ।
ਆ ਕੱਦੂ ਦੀ ਵੀ ਹੋਰ ਜਿਹੀ ਨਹੀਂ ਲੱਗਦੀ।
ਕੱਦੂ ਹੀ ਹੈਗੇ।
ਹੂੰ, ਦਿੱਤਾ ਤਾਂ ਕੱਦੂ ਹੀ ਹੈ ਤੇ ਨਾ।
ਹੁੰਦੇ ਇਹਨਾਂ ਨੂੰ ਭਿਉਂ ਕੇ ਰੱਖ ਦਾਂਗੇ ਅੱਜ ਸ਼ਾਮ ਤੱਕ ਕਿ ਕੱਲ ਤੱਕ, ਸ਼ਾਮ ਤੱਕ ਭਿਉਂ ਕੇ ਰੱਖ ਦਾਂਗੇ।
ਸ਼ਾਮ ਤੱਕ।
ਫਿਰ ਆਪਣੇ ਕੋਲ ਕਰੇਟਾਂ ਪਈਆਂ ਬਹੁਤ ਟਾਈਮ ਪਹਿਲਾਂ ਦੀਆਂ ਸੀਗੀਆਂ, ਕਿਉਂਕਿ ਪਹਿਲਾਂ ਦੋ ਤਿੰਨ ਸਾਲ ਹੋ ਗਏ ਉਦੋਂ ਲਾਉਂਦੇ ਸੀਗੇ ਆਪਾਂ ਸਬਜ਼ੀ, ਤੇ ਉਹ ਕਰੇਟਾਂ ਕਰੂਟਾਂ ਸਭ ਪਿਆ ਸਾਰਾ। ਪਾਪਾ ਨੇ ਤਾਂ ਵੱਟਾਂ ਪਾ ਵੀ ਦਿੱਤੀਆਂ। ਅਸੀਂ ਸਬਜ਼ੀ ਵਾਸਤੇ ਵੱਟਾਂ ਦੇਖਣ ਆਏ ਸੀ। ਓਹੋ, ਕਣਕ ਸਾਰੀ ਗਾਹਤੀ ਹੋਣੀ। ਅਸੀਂ ਆਏ ਹਾਂ ਵੱਟਾਂ ਪਵਾਉਣ, ਵੱਟਾਂ ਪਾਇਆ ਚੁੱਕੀਆਂ, ਇਸ ਹਿਸਾਬ ਨਾਲ ਅਸੀਂ ਆਏ ਹਾਂ ਦੇਖਣ।
ਦਿਖਾਈ ਮੈਂ ਕਿਹੜੀ ਲੱਗੀ ਨੀ। ਓਏ, ਤੂੜੀ ਰੱਖਣ ਵਾਲਾ ਬਣਾਤਾ ਮੈਨੂੰ।
ਆ ਥਾਂ ਤਾਂ ਛੱਡਿਆ ਸੀਗਾ ਕਿਉਂਕਿ ਇੱਥੇ ਬੀਜਣੀ ਹੈ ਸਬਜ਼ੀ।
ਹਾਏ ਲੋਕੀ। ਐਂਟਰ ਮਾਰੇ ਫੈਂਟਰ, ਆਸ਼ਾ ਰਿੰਗ ਤੋੜਦਾ ਆ ਗਿਆ ਨਜ਼ਾਰਾ ਬਾਬੇ ਨੀਲੇ ਹੋੜਦਾ। ਆ ਜਿਹੜੀ ਆਵਾਜ਼ ਹੈ ਨਾ, ਇਹਦਾ ਸਕੂਨ ਹੀ ਵੱਖਰਾ ਹੈ।
ਕੇਰਾਂ ਜਿਹੇ ਤੇ ਖੰਗਣ ਜੇ ਲੱਗ ਗਿਆ ਸੀ।
ਹਾਂ, ਇਹਦੇ ਨਾਲ ਕੁਛ ਖਰਾਬੀ ਆ ਗਈ ਸੀ, ਨਟ ਨੂੰ ਡਿੱਗ ਗਿਆ ਸੀ ਇਹਦੇ ਵਿੱਚ।
ਐਡੀ ਵੱਡੀ ਟਾਹਲੀ ਖਿੱਚਣ ਲੱਗੀ ਏ।
ਦੇਖੀ ਕਿਤੇ ਮੂੰਹ ਤੇ ਆ ਕੇ ਵੱਜੇ ਮਿੱਟੀ। ਉਹ ਦੇਖੋ, ਸਾਜ਼ਿਸ਼ ਚ ਹੈ। ਓਏ, ਮੈਨੂੰ ਪਤਾ ਸੀ, ਮੈਨੂੰ ਪਤਾ ਸੀ।
ਉਹ ਤੇਰੀ
ਆ ਕੀ?
ਇੰਨਾ ਭਾਰ ਹੈ।
ਜੇ ਕਿਸੇ ਨੂੰ ਸ਼ਕਰਕੰਦੀ ਪਸੰਦ ਹੋਵੇ ਤਾਂ ਲੈ ਕੇ ਜਾ ਸਕਦੇ। Free free free.
ਉੱਥੋਂ ਜੇ ਵਾਹਦਾ ਫਿਰ ਉਹਨਾਂ ਖੂਹ ਤੇ ਹਲ ਕੱਢ ਕੇ
ਦਸ ਰੁਪਏ ਸਾਡੇ ਤੋਂ ਲੈ ਜਿਓ।
ਸ਼ਕਰਕੰਦੀ ਲੈ ਜਾ।
ਕੱਪੜੇ ਪਾਵਣਾ ਕੋਈ ਬੱਚਿਆਂ ਦਾ ਕੰਮ ਨਹੀਂ।
ਹੁਣ ਇੱਥੇ ਨੇੜੇ ਢਾਣੀ ਆ, ਉਹਨਾਂ ਤੋਂ ਲੈ ਕੇ, ਉਹਨਾਂ ਦੇ ਘਰੋਂ ਲੈ ਕੇ ਆਉਣਾ, ਵੱਟਾਂ ਪਾਉਣ ਵਾਲਾ ਲੈ ਕੇ ਆਉਣਾ, ਫਿਰ ਵੱਟਾਂ ਪਾਉਣੀਆਂ। ਇੰਨਾ ਕੰਮ ਅੱਜ ਦਾ।
ਕਾਲੇ ਕੱਪੜੇ ਵਿਚਾਰੇ ਐਵੇਂ ਹੋ ਜਾਂਦੇ ਆ। ਆ ਸਾਡੇ ਪਿੰਡ ਦੇ ਸਾਰਿਆਂ ਤੋਂ ਜ਼ਿਆਦਾ ਸਬਜ਼ੀ ਬੀਜਦੇ ਜਿਹੜੇ ਉਹ ਬੰਦੇ ਆ। ਰੋਟਾ ਵੀ ਟਰਨੀ ਹੈ ਜੇ ਬੈੱਡ ਬਣਾਉਣ ਵਾਲੀ ਲੈਣੀ ਹੈ।
ਇਹਨਾਂ ਨੇ ਲਾਈ ਹੈ ਗੋਭੀ। ਵਾਹ, ਇਹ ਜਿੰਦਰੀ ਨਹੀਂ, ਇਹ ਹੈਗੀ ਹੈ ਚਕਿੰਦਰੀ, ਕਿਉਂਕਿ ਇਹਦੇ
ਲੈ ਮਾੜਾ ਜਿਹਾ ਅੱਗੇ ਨੂੰ ਕਰ।
ਕੀ ਓਹੋ
ਮੈਂ ਹੀ ਚੱਕਿਆ ਏ ਇੱਕ ਹੱਥ ਤੇ।
ਇੱਕ ਸਾਈਡ ਮਿਰਚਾਂ ਲਾਈਆਂ, ਟਮਾਟਰ ਲਾਏ ਆ ਤੇ ਉਧਰ ਸ਼ਿਮਲਾ ਮਿਰਚ।
ਇੱਧਰ ਲਸਣ ਲਾਏ ਮੈਂ ਵੀ।
ਹਾਂ, ਸਾਡੇ ਮਾਰਚ ਚ ਪੇਪਰ ਹੋਏ ਸੀਗੇ ਤੇ ਆਪਾਂ ਉਦੋਂ ਆਏ ਸੀ ਹਨਾ ਇਹਨਾਂ ਕੋਲੇ।
ਇੱਥੇ ਬਹਿਣ ਦਾ ਬੜਾ ਨਜ਼ਾਰਾ ਆਉਂਦਾ।
ਹੁਣ ਤੇ ਤੇਰੇ ਵਰਗੀ ਦੇ ਦੰਦ ਅਗਲੇ ਚਾਰ ਨਿਕਲੇ ਆਉਣ ਫੇਰ।
ਦੇਖੀ ਨਾ
ਚਕਿੰਦਰੀ ਚੱਕੀ ਗਈ ਹੈ, ਚਕਿੰਦਰੀ ਬਹੁਤ ਭਾਰੀ ਹੈ।
ਪਰਮਣ ਮਰਨਾ ਹੈ ਤੂੰ, ਮਰ ਜਾਏਂਗੀ ਤੂੰ, ਮਰਨੋਂ ਆਣਾ ਹੈ।
ਜੇ
ਆਹ ਗਾਲੇ ਤੇ ਲਾਉਣਗੇ ਇਹਨੂੰ।
ਡਿੱਗ ਡੁੱਗ ਨਾ ਪਵੇ।
ਇੱਥੇ ਉੱਤਰ ਹੁਣ
ਮੈਂ ਸ਼ਾਲ
ਉੱਤਰ।
ਹਾਂ, ਬੜਾ
ਕਾਲਾ ਮੂੰਹ ਕਰਨਾ ਸੀ ਮੇਰਾ।
ਤੇਰੇ ਤਾਏ ਦੇ ਗੰਢੇ ਲਾਏ ਹੋਏ ਆ, ਪਨੀਰੀ ਗੰਢਿਆਂ ਦੀ।
ਕਿੰਨੀ ਬਰੀਕ ਬਰੀਕ ਲਾਈ ਇਹਦੇ ਕਿ ਲਾਵਾਂ।
ਪੈਨਸਲ ਨਾਲ ਮਾਰੀਆਂ ਹੋਈਆਂ। ਆਹ ਵਾਲੀ।
ਆ ਗੋਭੀ ਦੇ ਉਹ ਹੈ ਪਨੀਰੀ ਤਿਆਰ ਕੀਤੀ।
ਸੱਚੀ ਗੱਲ ਜੀ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਆਹ ਹੈਗੇ ਟਮਾਟਰ।
ਪਾਣੀ ਲੱਗਦੀ ਹੈ।
ਤਾਇਆ ਜੀ, ਉਹ ਸਵਾਹ ਕਾਹਤੋਂ ਰੱਖੀ ਹੈ?
ਇਹ ਸੁਆਹ ਸਿਰ 'ਚ ਪਾਉਨੇ ਆ ਬੇਟਾ, ਸਿਰ 'ਚ।
ਤਾਇਆ ਜੀ, ਕੁਛ ਤਾਂ ਪ੍ਰੋਫਿਟ ਹੋਊਗਾ ਸਵਾਹ ਦਾ ਕਿ ਨਹੀਂ?
ਹਾਂ, ਇਹ ਬੇਟਾ ਗਰਮ ਹੁੰਦੀ ਹੈ ਇੱਕ ਤਾਂ,
ਸਹੀ ਦੱਸ ਯਾਰ।
ਹਾਂਜੀ।
ਇਹਦੇ ਨਾਲ ਇੱਕ ਜੜ ਜਿਹੜੀ ਹੈ ਮਜ਼ਬੂਤ ਹੋ ਜਾਂਦੀ।
ਖੜ ਜਾਓ, ਖੜ ਜਾਓ।
ਸਬਜ਼ੀ ਲਾਉਣ ਵਾਸਤੇ ਬੈੱਡ ਬਣਾਤੇ ਐ ਤੇ ਕੱਲ ਨੂੰ ਇਸ ਚ ਸਟਾਰਟ ਕਰ ਦੇਣੀ ਹੈ ਸਬਜ਼ੀ ਲਾਉਣੀ।
ਸਬਜ਼ੀ ਲਾਵਾਂਗੇ, ਵਧੀਆ ਖਾਵਾਂਗੇ। ਹੁਣ ਅਸੀਂ ਹਲ ਜੜਾ ਤੇ ਤੇ ਹੁਣ ਅਸੀਂ ਚੱਲੇ ਘਰੇ, ਹੱਥ ਪੂਰੇ ਠਰ ਗਏ ਆ। ਬਾਏ। ਬਰਫ ਬਣ ਗਏ ਹੱਥ, ਬਰਫ ਬਣ। ਹਾਂ।
ਲਓ ਗਾਇਸ, ਹੁਣ ਅਸੀਂ ਚੱਲੇ ਆਂ ਘਰ ਨੂੰ, ਪਾਤੀਆਂ ਵੱਟਾਂ ਤੇ ਹੁਣ ਆਵਾਂਗੇ ਕੱਲ ਨੂੰ।
ਹਾਂ, ਪਨੀਰੀ।
ਚੈੱਕ ਕਰਦੀ ਪਈ ਆ।
ਉਹ ਤੂੰ ਰਹਿਣ ਦੇ, ਨਾ ਪੰਗੇ ਲੈ।
ਇੰਨੇ ਰਹਿ ਗਏ।
ਅੱਛਾ, ਇੰਨੀ ਬਸ। ਓਹੋ, ਪੰਜ ਇਹਦੀ ਸਵੈਟਰ ਮੈਨੂੰ ਮੰਮਾ ਨੇ ਸਿਖਾਇਆ ਕਰੋਸ਼ੀਏ।
ਚੱਲੀਏ।
ਪਹਿਲਾਂ ਇਹਨੂੰ ਐਂ ਕਰਨਾ, ਇਹਦਾ ਜਿਹੜਾ ਵਾਟ ਹੈਗਾ ਇਹਨੂੰ ਐਂ, ਫਿਰ
ਆ ਕਰਮਨ ਨੂੰ ਕਿਵੇਂ ਬਣਾ ਕੇ ਭੇਜਿਆ ਮੰਮਾ ਨੇ ਤੇ ਇਹਨੂੰ ਦੇਖ ਲਓ ਕਿਵੇਂ ਬਣਾ ਕੇ ਭੇਜਿਆ।
ਇਹਨੂੰ ਬੂਟਾਂ ਦਾ ਆਖਿਆ ਦੇ ਪੈਰ ਲਾ ਲਓ ਤੂੰ ਬਾਹਰ।
ਚ ਉਹ ਜਿਹੜੀ ਚੜਦੀ ਆ ਸਪਰੇਅ, ਉਹ ਪਾਈ ਸੀਗੀ ਤੇ ਰਿਜ਼ਲਟ ਵਧੀਆ ਆਇਆ, ਵਧੀਆ ਹੋ ਗਈ ਕਣਕ, ਠੀਕ ਹੋ ਗਈ। ਆ ਵੱਟਾਂ ਕੀਤੀਆਂ ਸਹੀ, ਬੈੱਡ ਬਣਾਏ ਆ, ਕੱਲ ਨੂੰ ਸਬਜ਼ੀਆਂ ਲਾ ਦੇਣੀਆਂ। ਬੈੱਡ ਬਣਾਏ ਆ।
ਬੈੱਡ ਸੌਣ ਵਾਲੇ
ਇਹ ਇਹਦੇ ਵਿੱਚ
ਹਮ।
ਇੱਥੇ ਗੱਦੇ ਤਾਂ ਨਹੀਂ।
ਓਹੋ,
ਤੇ ਮੈਂ ਖਾਲ ਤੇ ਡਿੱਗ ਪਿਆ ਸੀ।
ਕਿੱਦਾਂ
ਉਹ ਵਾਲੇ ਬਿੱਲਾ ਸੀਗਾ।
ਤੂੰ ਡਿੱਗਦਾ ਹੀ ਫਿਰਦਾ, ਗਲਾ ਲਿਆਇਆ।
ਇਹਨੂੰ ਬੰਦ ਕਰ ਦਾਂਗੇ।
ਹਾਂਜੀ, ਕਿੰਨਾ ਸ਼ੌਂਕ ਹੈ ਤੈਨੂੰ ਦੱਸੀ? ਘਰੇ ਤੱਤਾ ਪਾਣੀ ਕਰਨ ਨੂੰ ਕਹਿ ਦੋ, ਉਦੋਂ ਤਾਂ ਇੱਥੋਂ ਹੁੰਦਾ ਨੀ।
ਪਤਾ ਨਹੀਂ ਕਿਉਂ ਨਹੀਂ ਹੁੰਦਾ।